ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗੀ ਆ, ਦੋ ਤੁਹਾਨੂੰ ਵਹਿੜਾਂ ਦਿਖਾਉਣੀਆਂ ਦੋਸਤੋ, ਦੋਵੇਂ ਤਾਜ਼ੀਆਂ ਸੂਣ ਵਾਲੀਆਂ ਨੇ। ਸੋ ਦੋਸਤੋ, ਜਿਹੜੀ ਡਿਟੇਲ ਇਹਨਾਂ ਦੀ ਕੀ ਹੋਵੇਗੀ, ਆਪਾਂ ਵੀਰ ਦੇ ਕੋਲੋਂ ਹੀ ਜਾਣਕਾਰੀ ਲਵਾਂਗੇ। ਸੋ ਜੋ ਦੋਸਤੋ ਜਿਹੜਾ ਪਿੰਡ ਪੈ ਜਾਂਦਾ ਜੌਡ਼ ਸਿੰਘ ਵਾਲਾ ਪੈਂਦਾ, ਤਹਿਸੀਲ ਜਿਹੜੀ ਪੱਟੀ, ਜ਼ਿਲ੍ਹਾ ਜਿਹੜਾ ਸਾਨੂੰ ਤਰਨ ਤਾਰਨ ਲੱਗਦਾ ਹੈ। ਸੋ ਦੋਸਤੋ ਨਾਲ ਲੱਗਦਾ ਪਿੰਡ ਦੁਗਲੀ ਬਿਲਕੁਲ ਹੈਗਾ ਦੋਸਤੋ, ਸੰਗਵਾ ਬਿਲਕੁਲ ਨਾਲ ਲੱਗਦਾ, ਸੈਦੋਂ ਪਿੰਡ ਬਿਲਕੁਲ ਨਾਲ ਆ ਦੋਸਤੋ, ਸਭਰਾ ਵੱਡੇ ਪਿੰਡ ਜਿਹੜਾ ਵੀ ਸਭਰਾ ਵੱਡੇ ਵੱਜਦਾ ਦੋਸਤੋ, ਬਿਲਕੁਲ ਨਾਲ ਲੱਗਦੇ ਪਿੰਡ ਹਨ ਦੋਸਤੋ, ਪੱਟੀ ਦਾ ਏਰੀਆ ਖਾਸ ਕਰਕੇ। ਬਾਕੀ ਜਾਣਕਾਰੀ ਜਿਹੜੀ ਆਪਾਂ ਵੀਰ ਹੁਣਾਂ ਦੇ ਕੋਲੋਂ ਲਵਾਂਗੇ ਇਹਨਾਂ ਵਹਿੜਾਂ ਦੀ। ਸੋ ਚੱਲਦੇ ਹਾਂ ਵੀਰ ਹੁਣਾਂ ਦੇ ਕੋਲ, ਪੁੱਛ ਲੈਂਦੇ ਹਾਂ ਕੀ ਨਾਮ ਆ ਵੀਰ ਹੁਣਾਂ ਦਾ। ਸੋ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ Rajsandhu Farming channel, ਬਹੁਤ ਬਹੁਤ ਤੁਹਾਡਾ ਇੱਥੇ ਆਉਣ ਤੇ ਧੰਨਵਾਦ, ਦੇਖ ਰਹੇ ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਆ। ਸੋ ਵੀਰ ਜੀ, ਇੱਕ ਆਪਣੀ ਪਹਿਲਾਂ ਵੀਡੀਓ ਬਣਾਈ ਸੀ, ਉਹ ਮੱਝ ਦੀ ਬਣਾਈ ਸੀ ਵੀਰ ਜੀ, ਸੇਲ ਹੋ ਗਈ ਸੀ ਉਹ?
ਬਿਲਕੁਲ ਜੀ, ਸੇਲ ਹੋ ਗਈ ਜੀ ਉਹ।
ਠੀਕ ਹੈ ਜੀ। ਸੋ ਵੀਰ ਜੀ, ਅੱਜ ਆਪਾਂ ਦੋ ਗਾਵਾਂ ਲੈ ਕੇ ਆਏ ਆ।
ਬਿਲਕੁਲ ਜੀ ਵੀਰ ਜੀ।
ਠੀਕ ਆ। ਸੋ ਵੀਰ ਜੀ, ਜੇ ਆਪਾਂ ਇਸ ਪਹਿਲੀ ਵਹਿੜ ਦੀ ਗੱਲ ਕਰੀਏ ਤਾਂ ਇਹ ਕਿੰਨਵਾਂ ਸੂਆ ਸੂਣ ਜਾ ਰਹੀ ਹੈ ਜੀ?
ਵੀਰ ਜੀ ਸੈਕਿੰਡ ਟਾਈਮਰ ਆਏ, ਦੂਜੀ ਵਾਰ ਸੂਗੀ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ ਦੂਜੀ ਵਾਰੀ ਸੂਣ ਜਾ ਰਹੀ ਇਹ ਵਹਿੜ। ਤੇ ਵੀਰ ਜੀ ਬਰੀਡ ਵਿੱਚ ਵੇਖੀਏ ਤਾਂ ਕਿਸ ਬਰੀਡ 'ਚ ਆ ਜਾਂਦੀ ਹੈ?
ਇਹ ਐਚ ਐਫ ਜਰਸੀ ਕ੍ਰਾਸ ਆ ਜੀ।
ਐਚ ਐਫ
ਜਰਸੀ ਕ੍ਰਾਸ ਆ ਬਿਲਕੁਲ। ਪਹਿਲੇ ਸੂਏ ਵੀ ਇਹ ਚੌਦਾਂ ਲੀਟਰ ਦੁੱਧ ਸੀਗਾ, ਤਾਂ ਇਸ ਵਾਰ ਵੀ ਉਮੀਦ ਹੈ ਕਿ ਪੰਦਰਾਂ ਸੋਲਾਂ ਲੀਟਰ ਦੇ ਆਰਾਮ ਨਾਲ ਹੋਊ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਸੋ ਦੋਸਤੋ ਪੰਦਰਾਂ ਸੋਲਾਂ ਲੀਟਰ ਵੀਰ ਉਹਨਾਂ ਨੇ ਕਿਹਾ ਵੀ ਇਹ ਸੈਕੰਡ ਲੈਕਟੇਸ਼ਨ ਦੇ ਵਿੱਚ ਸੂਣ ਜਾ ਰਹੀ ਆ। ਐਚ ਐਫ ਜਰਸੀ ਕ੍ਰੋਸ ਜਿਹੜੀ ਇਹ ਵਹਿੜ ਹੈਗੀ ਵੀਰ ਉਹਨਾਂ ਦੇ ਕੋਲ, ਸੈਕੰਡ ਟਾਈਮਰ ਹੈਗੀ ਹੈ ਦੋਸਤੋ। ਬਾਕੀ ਦਿਨ ਜਿਹੜਾ ਸਮਾਂ ਵੀਰ ਹੋਣੀ ਦੱਸ ਰਹੇ ਨੇ ਵੀ ਵੀਰ ਕਿੰਨਾ ਕੁ ਦਿਨ ਲੈ ਜੂ ਹਜੇ?
ਵੀ ਦਸ ਤੋਂ ਬਾਰਾਂ ਦਿਨ ਤਾਂ ਇਹਦਾ ਟਾਈਮ ਪੀਰੀਅਡ ਦੇ ਵਿੱਚ ਹੀ ਰਹਿ ਰਿਹਾ, ਬਾਕੀ ਉੱਪਰ ਨੀਚੇ ਵੀ ਹੋ ਸਕਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਬਾਕੀ ਦਸ ਦਿਨ ਦਾ ਜਿਹੜਾ ਦੋਸਤੋ ਸਮਾਂ ਬਿਲਕੁਲ ਤਰੀਕ ਚਾਹੇ ਲਿਖੀ ਕਹਿ ਲਓ ਵੀ ਦਸ ਦਿਨ ਦਾ ਸਮਾਂ ਹੈਗਾ, ਦਿਨ ਪੂਰੇ ਹੁੰਦੇ ਆ, ਉੱਪਰ ਦੋ ਦਿਨ ਤਿੰਨ ਦਿਨ ਪਸ਼ੂ ਲੈ ਕੇ ਜਾ ਵੀ ਸਕਦਾ। ਸੋ ਵੀਰ ਜੀ ਬਾਕੀ ਜਿਹੜਾ ਮਿਲ ਕੇ ਪੰਦਰਾਂ ਸੋਲਾਂ ਲੀਟਰ ਦੀ ਕਪੈਸਿਟੀ ਕਰ ਦੇਗੀ।
ਬਿਲਕੁਲ ਆਰਾਮ ਨਾਲ ਜੀ, ਬਾਕੀ ਫੈਟ ਵੀ ਚੰਗੀ ਇਹਨਾਂ ਦੀ, ਚੰਗੀ ਬਰੀਡ ਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਸੋ ਦੋਸਤੋ ਬਾਕੀ ਜਿਹੜਾ ਬਿਲਕੁਲ ਬਿਨਾਂ ਤੋਰੇ ਤੋਂ ਇੱਕ ਵਾਰੀ ਤੁਹਾਨੂੰ ਵਿਖਾ ਦਿੰਨੇ ਆ ਆਪਾਂ ਸਾਰੇ ਬੰਨੇ ਥਣ ਤੁਸੀਂ ਵੇਖ ਸਕਦੇ ਹੋ, ਹਵਾਨਾ ਵੇਖ ਸਕਦੇ ਹੋ, ਬਿਲਕੁਲ ਠੰਡੀ ਸੀਲ ਸਲਾਗਾ ਵੀਰੇ ਪੂਰੀ ਆ ਵੈੜ। ਬਾਕੀ ਥਣ ਵੀ ਮੁੱਠੀ ਵਾਲਾ ਤੁਸੀਂ ਵੇਖ ਸਕਦੇ ਦੋਸਤੋ, ਕੋਈ ਛੋਟਾ ਜਿਹਾ ਥਣ ਨਹੀਂਗਾ, ਬਿਲਕੁਲ ਸੀਲ ਸਲਾਗਾ ਵੈੜ ਦੋਸਤੋ। ਵੀ ਚਾਰੇ ਥਣਾਂ ਦਾ ਗੈਪ ਅੰਤਰ ਤੁਸੀਂ ਵੀਡੀਓ ਦੇ ਵਿੱਚ ਜ਼ਰੂਰ ਝਾਤੀ ਮਾਰ ਸਕਦੇ, ਨੋਟ ਕਰ ਸਕਦੇ ਹੋ। ਬਾਕੀ ਇੱਕ ਵਾਰੀ ਆਪਾਂ ਇਹਨੂੰ ਖੋਲ ਕੇ ਵੀਰ ਉਹਨਾਂ ਨੂੰ ਕਵਾਂਗੇ, ਉਹ ਵੀ ਜ਼ਰੂਰ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਵੀਰ ਜੀ ਵੀ ਸਮਾਂ ਜਿਹੜਾ ਵੀਰ ਹੋਣਾ ਦੱਸ ਹੀ ਦਿੱਤਾ, ਦਸ ਦਿਨ ਦਾ ਸਮਾਂ ਹਜੇ ਪਿਆ, ਉੱਪਰ ਕੋਈ ਦੋ ਦਿਨ ਤਿੰਨ ਦਿਨ ਲੈ ਕੇ ਜਾ ਸਕਦਾ ਪਸ਼ੂ। ਬਾਕੀ ਦੋਸਤੋ ਜਿਹੜੀ ਪੰਜਾਬ ਦੀ ਜਰਸੀ ਆਉਂਦੀ ਆ, ਉਸ ਦੇ ਵਿੱਚ ਜਿਹੜੀ ਕ੍ਰੋਸਿੰਗ ਹੈਗੀ ਆ ਐਚ ਐਫ ਦੀ। ਠੀਕ ਹੈ ਵੀਰੇ, ਘੁਮਾ ਲਈਏ ਜੀ।
ਬਾਕੀ ਕਿਸਾਨ ਵੀਰੋ, ਹਜੇ ਜਿਹੜਾ ਸਮਾਂ ਪਿਆ ਹੈ, ਅਡਰ ਹਜੇ ਢਿੱਲਾਂ ਕਾਫੀ ਜ਼ਿਆਦੀਆਂ ਨੇ, ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਹਵਾਨੇ ਦੀਆਂ ਢਿੱਲਾਂ ਖੁਦ ਨਜ਼ਰ ਆ ਰਹੀਆਂ ਤੁਹਾਨੂੰ, ਬਹੁਤ ਢਿੱਲਾਂ ਹਜੇ ਆਈਆਂ। ਹਫਤੇ ਡੇਢ ਹਫਤੇ ਵਿੱਚ ਦੋਸਤੋ ਬਿਲਕੁਲ ਢਿੱਲਾਂ ਕੱਢ ਕੇ ਜਿਹੜਾ ਲੇਵਾ ਹੋਰ ਇਸਨੇ ਭਰਮਾ ਲੇਵਾ ਤਿਆਰ ਕਰ ਲੈਣਾ ਵੈੜ ਨੇ। ਠੀਕ ਆ। ਸੋ ਵੀਰ ਜੀ, ਇੱਕ ਜਿਹੜੀ ਡਿਮਾਂਡ ਇਹਦੀ ਰੱਖੀ ਹੋਈ ਹੈ, ਕੀ ਮੁੱਲ ਕੀ ਰੱਖੇ ਹੋਏ ਨੇ?
ਵੀਰ ਜੀ, ਬਿਲਕੁਲ ਜੈਨੂਅਲ ਰੇਟ ਆ, ਚਾਲੀ ਹਜ਼ਾਰ ਰੁਪਏ ਆਪਾਂ ਡਿਮਾਂਡ ਕਰਦੇ ਹਾਂ ਜੀ। ਬਾਕੀ ਥੋੜ੍ਹਾ ਬਹੁਤ ਮਾਨਤਾਨ ਕੀਤਾ ਜਾਊਗਾ, ਜ਼ਿਆਦਾ ਨਹੀਂ।
ਠੀਕ ਹੈ ਜੀ, ਚਾਲੀ ਹਜ਼ਾਰ ਦੇ ਵਿੱਚੋਂ ਥੋੜ੍ਹਾ ਬਹੁਤਾ ਮਾਨਤਾ। ਠੀਕ ਆ। ਸੋ ਦੋਸਤੋ, ਚਾਲੀ ਹਜ਼ਾਰ ਰੁਪਈਆ ਵੀਰ ਉਹਨਾਂ ਦੀ ਡਿਮਾਂਡ ਆ। ਬਾਕੀ ਇਹ ਡਿਮਾਂਡ ਦੇ ਵਿੱਚੋਂ ਥੋੜ੍ਹਾ ਬਹੁਤਾ ਜਿਹੜਾ ਲੈਸ ਮਾਨਤਾਨ ਜ਼ਰੂਰ ਕੀਤਾ ਜਾਵੇਗਾ ਘਰੇ ਪਹੁੰਚਣ ਦਾ, ਜਿਹੜੇ ਮੇਰੇ ਵੀਰ ਭਰਾ ਚੱਲ ਕੇ ਆਉਂਦੇ ਆ। ਬਾਕੀ ਸੂਣ ਤੋਂ ਪਹਿਲਾਂ ਦੋਸਤੋ ਤੁਸੀਂ ਆਪਦਾ ਚਿੱਪ ਕੇ ਬਿਲਕੁਲ ਆਪਦੀ ਤਸੱਲੀ ਕਰ ਸਕਦੇ ਹੋ। ਵੀਰ ਹੋਣਾ ਦੇ ਘਰੇ ਜਿਹੜੀ ਇਹ ਵਹਿੜ ਮੌਜੂਦ ਹੈਗੀ ਆ, ਅਵੇਲੇਬਿਲਟੀ ਇਹਦੀ ਜਿਹੜੀ ਹੈਗੀ ਆ, ਸੇਲ ਵਾਸਤੇ ਅਵੇਲੇਬਲ ਆ। ਸੋ ਦੂਜੇ ਨੰਬਰ ਤੇ ਇੱਕ ਵਹਿੜ ਆ ਜਾਂਦੀ ਆ ਕਿਸਾਨ ਵੀਰ, ਉਹ ਵੀ ਆਪਾਂ ਚਾਨਣਾ ਪਾ ਦਿੰਦੇ ਆ, ਵੀਰ ਹੋਣਾ ਤੋਂ ਲੈ ਲੈਣੇ ਜਾਣਕਾਰੀ। ਸੋ ਵੀਰ ਜੀ, ਇਹਦੀ ਕੀ ਡਿਟੇਲ ਹੈਗੀ ਆ?
ਵੀਰ ਜੀ, ਇਹ ਵੀ ਸੈਕਿੰਡ ਟਾਈਮਰ ਆ।
ਠੀਕ ਹੈ ਜੀ।
ਇਹ ਵੀ ਪਿਛਲੇ ਸੂਏ ਮਤਲਬ ਕਰੀਬ ਚੌਦਾਂ ਪਲੱਸ ਸੀਗੀ, ਇਸ ਵਾਰ ਵੀ ਪੰਦਰਾਂ ਸੋਲਾਂ ਦੀ ਉਮੀਦ ਆ।
ਅੱਛਾ ਜੀ। ਠੀਕ ਹੈ ਜੀ।
ਇਹ ਐਚ ਐਫ ਕ੍ਰੋਸ ਆ।
ਠੀਕ ਹੈ ਜੀ, ਠੀਕ ਆ। ਸੋ ਦੋਸਤੋ, ਐਚ ਐਫ ਕ੍ਰੋਸ ਹੈਗੀ ਏ ਇਹ ਬਰੀਡ ਦੇ ਵਿੱਚ ਦੇ ਆਪਾਂ ਦੇਖਦੇ ਹਾਂ ਐਚ ਐਫ ਕ੍ਰੋਸ ਆ, ਬਿਲਕੁਲ ਠੰਡੀ ਸੀਲ ਸਲਾਗਾ ਦੋਸਤੋ।
ਬਾਕੀ ਠੰਡੀ ਬਹੁਤ ਜ਼ਿਆਦਾ
ਇਹ ਵੀ ਵੈੜ ਬਿਲਕੁਲ ਜਿੱਦਾਂ ਮਰਜ਼ੀ ਥਣਾਂ ਨੂੰ ਹੱਥ ਲਾਈ ਜਾਵੋ ਕਿਸਾਨ ਵੀਰੋ, ਕਿਸੇ ਤਰ੍ਹਾਂ ਦਾ ਵੀ ਕੋਈ ਲੱਤ ਨਹੀਂ ਚੁੱਕਦੀ ਗੀ ਵੈੜ।
ਬਹੁਤ।
ਅੱਗੇ ਵੀ ਆਉਣ ਵਾਲੇ ਫਿਊਚਰ ਦੇ ਵਿੱਚ ਵੀ ਜਦੋਂ ਇਹ ਸੂਈ, ਬਹੁਤ ਵਧੀਆ ਦੋਸਤੋ ਸੀਲ ਸਲੱਗ ਵੈੜ ਆ, ਚੰਗੇ ਮਿਲਕ ਦੀ ਆਸ ਆ। ਪੰਦਰਾਂ ਸੋਲਾਂ ਲੀਟਰ ਦੀ ਜਿਹੜੀ ਕੰਪੈਸਿਟੀ ਇਸ ਦੀ ਫਸਟ ਲੈਕਟੇਸ਼ਨ ਦੇ ਵਿੱਚ ਰਹੀ ਆ। ਐਰਕੀ ਦੋਸਤੋ ਇਸ ਦੇ ਇਹਦੇ ਵੀ ਬਿਲਕੁਲ ਬਰਾਬਰ ਤੇ ਸੂਣੀਆਂ ਨਾ, ਦਸ ਬਾਰਾਂ ਦਿਨ ਹੀ ਕਿਸਾਨ ਵੀਰੋ ਇਸ ਵੈੜ ਦੇ ਪਏ ਆ ਸੂਣ ਦੇ ਵਿੱਚ।
ਬਾਕੀ ਇਹਦਾ ਵੀ ਸੂਣ ਦੇ ਦਸ ਬਾਰਾਂ ਦਿਨ ਹਜੇ ਬਾਕੀ, ਬਰਾਬਰ ਦੇ ਬਿਲਕੁਲ ਜੀ।
ਤੇ ਇਹਨੂੰ ਵੀ ਵੀਰ ਜੀ ਇੱਕ ਵਾਰੀ ਖੋਲ ਕੇ ਤੋਰ ਹੀ ਲਈਏ ਇੱਧਰ। ਬਾਕੀ ਦੋਸਤੋ, ਪੰਦਰਾਂ ਸੋਲਾਂ ਲੀਟਰ ਦੀ ਮਿਲਕ ਦੀ ਕਪੈਸਿਟੀ ਜਿਹੜੀ ਰਵੇਗੀ ਸੈਕਿੰਡ ਲੈਕਟੇਸ਼ਨ ਦੇ ਵਿੱਚ। ਸੋ ਕਿਸੇ ਮੇਰੇ ਵੀਰ ਭਰਾ ਨੂੰ ਪਸੰਦ ਹੋਣ ਦੋਵੇਂ ਵਹਿੜਾਂ ਦੋਸਤੋ ਤੁਸੀਂ ਖਰੀਦ ਸਕਦੇ ਹੋ। ਦੋਵੇਂ ਵਹਿੜਾਂ ਦੋਸਤੋ ਅਵੇਲੇਬਲ ਨੇ ਸੇਲ ਵਾਸਤੇ। ਲੈ ਆਈਏ ਜੀ। ਬਾਕੀ ਥਣਾਂ ਥੁਣਾਂ ਦੀ ਸਫਾਈ ਪੂਰੀ ਹੈ ਵੀਰੇ, ਉਹ ਸਾਰੇ ਬੰਨੇ ਜ਼ਰੂਰ ਨੋਟ ਕਰ ਸਕਦੇ ਹੋ। ਚਾਰ ਥਣ ਆ ਦੋਸਤੋ, ਕੋਈ ਛਾਂਟ ਛੂਟ ਨਹੀਂ ਹੈਗੀ ਗੀ ਫਾਲਤੂ ਦੀ ਲੱਗੀ ਇਹਨੂੰ। ਠੀਕ ਆ, ਠੀਕ ਠੀਕ ਆ। ਸੋ ਵੀਰ ਜੀ, ਇਹਦੀ ਵੀ ਕੀ ਡਿਮਾਂਡ ਰੱਖੀ ਹੋਈ ਹੈ, ਕੀ ਮੁੱਲ ਕਰਦੇ ਪਏ ਦਾ ਜੀ?
ਇਹਦਾ ਵੀ ਸੈਂਤੀ ਹਜ਼ਾਰ ਰੁਪਇਆ ਡਿਮਾਂਡ ਕਰਦੇ ਆ।
ਸੈਂਤੀ ਹਜ਼ਾਰ ਜੀ।
ਹਾਂਜੀ,
ਠੀਕ ਆ, ਸੈਂਤੀ ਹਜ਼ਾਰ ਦੇ ਵਿੱਚੋਂ ਥੋੜ੍ਹੇ ਬਹੁਤੇ ਹੋਣਗੇ।
ਬਿਲਕੁਲ ਜੀ, ਮਾਨਤਾਨ ਹੋ
ਠੀਕ ਆ ਜੀ, ਸੈਂਤੀ ਹਜ਼ਾਰ ਰੁਪਈਆ ਕਿਸਾਨ ਵੀਰੋ ਜਿਹੜੀ ਇਸ ਵੈੜ ਦੀ ਡਿਮਾਂਡ ਹੈਗੀ ਵੀਰ ਹੋਣਾ ਕੀਤੀ ਆ। ਬਾਕੀ ਮਾਨਤਾਨ ਇਸ ਦੇ ਵਿੱਚੋਂ ਵੀ ਕੀਤਾ ਜਾਵੇਗਾ ਤੇ ਘਰੇ ਪਹੁੰਚਿਆਂ ਦਾ। ਬਾਕੀ ਤਸੱਲੀ ਤੁਸੀਂ ਆਪਦਾ ਮੇਰਾ ਵੀਰ ਜਿਸ ਨੇ ਵੀ ਲੈਣੀ ਆ ਵੈੜ, ਜ਼ਰੂਰ ਆਪਣੀ ਤਸੱਲੀ ਜਿਹੜੀ ਆ ਤੁਹਾਡੀ ਆਪਣੀ ਹੋਵੇਗੀ, ਉਹ ਤੁਸੀਂ ਆਪਦਾ ਚਿੱਪ ਕੇ, ਕਿਉਂਕਿ ਵੀਰ ਹੋਣੀ ਜਿਹੜਾ ਕੰਮ ਆ ਵੀਰ ਹੋਣਾ ਦਾ ਜ਼ਿਆਦਾਤਰ ਡੇਅਰੀ ਦਾ ਕੰਮ ਆ ਦੋਸਤੋ, ਪਰ ਜਦੋਂ ਦੋਸਤੋ ਕੋਈ ਚੰਗਾ ਪਸ਼ੂ ਮਿਲਦਾ ਵੀਰ ਹੋਣੀ ਜ਼ਰੂਰ ਲੈ ਕੇ ਆਉਂਦੇ ਨੇ।
ਚਾਹੇ ਮੱਝਾਂ ਦੇ ਵਿੱਚ ਹੋਵੇ, ਚਾਹੇ ਵਹਿੜਾਂ ਦੇ ਵਿੱਚ, ਕਿਸੇ ਵੀ ਬਰੀਡ ਦੇ ਵਿੱਚ ਹੋਵੇ ਦੋਸਤੋ, ਤੇ ਵੀਰ ਹੁਣੀ ਮਤਲਬ ਕਿ ਲੈ ਕੇ ਜ਼ਰੂਰ ਆਉਂਦੇ ਆ। ਚੰਗਾ ਪਸ਼ੂ ਅੱਗੇ ਮਤਲਬ ਕਿ ਆਪਾਂ ਮੁਹੱਈਆ ਕਰਾਉਣ ਦਾ ਵੀਰ ਹੁਣਾਂ ਦਾ ਟੀਚਾ ਵੀ ਆ। ਬਾਕੀ ਜਿਹੜਾ ਇੱਕ ਫਾਰਮ ਆ ਦੋਸਤੋ, ਫਾਰਮ ਤੇ ਪਹਿਲਾਂ ਵੀ ਆਪਾਂ ਝਾਤ ਤੁਹਾਨੂੰ ਜ਼ਰੂਰ ਮਰਵਾਈ ਸੀਗੀ, ਇੱਕ ਵਾਰੀ ਤੁਸੀਂ ਫੇਰ ਦੇਖ ਸਕਦੇ ਹੋ ਦੋਸਤੋ ਜਿਹੜਾ ਫਾਰਮ ਆ ਵੀ ਇਹਦੇ ਵਿੱਚ ਵੀਰ ਹੁਣਾਂ ਦੇ ਕੋਲ ਜਿਹੜਾ ਮੋਹਰਾ ਦੀਆਂ ਜ਼ਿਆਦੀਆਂ ਮੱਝਾਂ ਹਨ। ਉਹਨਾਂ ਦੇ ਅੱਗੇ ਦੋਸਤੋ ਜਿਹੜਾ ਸੀਮਨ ਸਿਲੈਕਸ਼ਨ ਵੀਰ ਹੁਣੀ ਖੁਦ ਆਪ ਹੀ ਕਰਦੇ ਆ। ਉਹਨਾਂ ਦੇ ਅੱਗੇ ਮੋਦੀ ਦੇ ਬੱਚੇ ਹੋਰ ਦੋਸਤੋ, ਬਾਕੀ ਆਪਾਂ ਵੀਰ ਹੁਣਾਂ ਤੋਂ ਇੱਕ ਵਾਰੀ ਫੇਰ ਪੁੱਛ ਕੇ ਦੱਸ ਦਿੰਦੇ ਹਾਂ। ਸੋ ਵੀਰ ਜੀ, ਕਿਹੜੇ ਕਿਹੜੇ ਸੀਮਨ ਯੂਜ਼ ਕਰ ਚੁੱਕੇ ਆਪਾਂ ਅੱਜ ਤੱਕ?
ਤਕਰੀਬਨ H L D B, A B S, ਤਾਂ ਲక్ష్ਮੀ ਡੇਅਰੀ ਵਾਲਿਆਂ, ਜਲਾਲਾਬਾਦ ਵਾਲਿਆਂ ਦੇ ਤਕਰੀਬਨ ਸਾਰੇ ਹੀ ਬੱਚੇ ਤਕਰੀਬਨ ਸੀਮਨ ਤੋਂ ਹੀ ਆਪਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ। ਆਪਣੇ ਕੋਲ ਬੱਚੇ ਕਿਹੜੇ ਕਿਹੜੇ ਆ ਚੁੱਕੇ ਆ ਜੀ ਜਿਹੜੇ ਮੋਹਰਾ ਦੇ ਵਿੱਚ ਹੈ?
ਇਸ ਟਾਈਮ ਮੋਦੀ ਦੀਆਂ ਦੋ ਫੀਮੇਲ ਕਾਫ ਆ ਚੁੱਕੀ ਆਪਣੇ ਕੋਲੇ, ਤਾਂ ਦਰੋਨਾ ਬੁੱਲਾ ਉਹਦੀ ਫੀਮੇਲ ਕਾਫ ਆ ਚੁੱਕੀ ਆ, ਤਾਂ ਸਰਤਾਜ ਤੱਲੂ, ਸੂਰਿਆ ਤੱਲੂ, ਤਾਂ ਹੀਰਾ, ਤਾਂ ਇੱਕ ਆਪਣੇ ਕੋਲੇ ਐਚ ਐਲ ਡੀ ਬੀ ਸਰਕਾਰੀ ਸੀਮਨ ਦੀ ਬਹੁਤ ਸੋਹਣੀ ਕੱਟੀ ਆਈ ਹੈ ਜੀ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ
ਸੋ ਕਿਸਾਨ ਵੀਰੋ, ਪਹਿਲਾਂ ਵੀ ਇੱਕ ਵਾਰੀ ਆਪਾਂ ਤੁਹਾਨੂੰ ਝਾਤ ਮਰਾਈ ਸੀਗੀ, ਇੱਕ ਵਾਰੀ ਤੁਸੀਂ ਫੇਰ ਮੋਟੇ ਤੌਰ 'ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਵਧੀਆ ਚੰਗੀ ਸੀਮਨ ਸਿਲੈਕਸ਼ਨ ਹੈਗੀ ਆ ਮੋਹਰਾ ਦੇ ਵਿੱਚ ਦੋਸਤੋ। ਹਰ ਇੱਕ ਕੈਟਾਗਰੀ 'ਤੇ ਵੀਰ ਹੁਣੀ ਕੰਮ ਕਰਦੇ ਆ, ਤੁਸੀਂ ਵੇਖ ਸਕਦੇ ਹੋ ਛੋਟੇ ਤੋਂ ਲੈ ਕੇ ਵੱਡੀਆਂ ਝੋਟੀਆਂ ਅੱਡ ਕੈਟਾਗਰੀ ਦੀਆਂ ਜਿਹੜੀਆਂ ਡਰਾਈ ਆ ਉਹ ਵੀ ਵੱਖ ਆ। ਬਾਕੀ ਜਿਹੜਾ ਡੇਅਰੀ ਫਾਰਮ ਦੇ ਵਿੱਚ ਦੋਸਤੋ ਪਸ਼ੂ ਬਿਲਕੁਲ ਦੁੱਧ 'ਤੇ ਆ ਨਾ, ਉਹ ਵੀ ਜਿਹੜੀਆਂ ਮੱਝਾਂ ਇੱਕ ਸਾਈਡ 'ਤੇ ਤੁਸੀਂ ਵੇਖ ਸਕਦੇ ਹੋ। ਸੋ ਇਹਦੇ ਨਾਲ ਨਾਲ ਇੱਕ ਵੀਰ ਹੋਣਾ ਦਾ ਸ਼ੌਂਕ ਸ਼ੌਂਕੀਆ ਤੌਰ 'ਤੇ ਜਿਹੜਾ ਵਪਾਰ ਦਾ ਕੰਮ ਕਰਦੇ ਆ, ਬਾਕੀ ਆਪਾਂ ਵੀਰ ਹੋਣਾ ਦੇ ਕੋਲੋਂ ਹੀ ਪੁੱਛ ਲੈਂਦੇ। ਬਾਕੀ ਵੀਰ ਜੀ, ਵਪਾਰ ਦਾ ਕੰਮ ਵੀ ਨਾਲ ਨਾਲ ਕਦੋਂ ਦਾ ਸ਼ੁਰੂ ਕੀਤਾ ਹੋਇਆ ਹੈ?
ਬਿਲਕੁਲ ਜੀ, ਜਦੋਂ ਦਾ ਆਪਣਾ ਡੇਅਰੀ ਫਾਰਮਿੰਗ ਦਾ ਉਦੋਂ ਦਾ ਹੀ ਆਪਾਂ ਵਪਾਰ ਦਾ ਕਰਦੇ ਹਾਂ ਥੋੜ੍ਹਾ ਬਹੁਤ, ਪਰ ਚੰਗੇ ਪਸ਼ੂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਵੈੜਾਂ ਵੀ ਆਉਂਦੀਆਂ ਰਹਿੰਦੀਆਂ, ਤਕਰੀਬਨ ਆਲਮੋਸਟ ਸਾਰੇ ਪਸ਼ੂ ਆਉਂਦੇ ਰਹਿੰਦੇ ਆ ਕੁਆਲਿਟੀ ਵਾਲੇ।
ਵਹਿੜਾਂ ਵੀ ਆਉਂਦੀਆਂ ਰਹਿੰਦੀਆਂ ਆਪਣੇ ਕੋਲ ਸਮੇਂ-ਸਮੇਂ ਨਾਲ। ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ ਵੀਰ ਹੁਣ ਦੱਸ ਦਿੱਤਾ ਵੀ ਜਿੱਦਾਂ ਦੀ ਕੁਆਲਿਟੀ ਹੁੰਦੀ ਹੈ ਪਸ਼ੂ ਦੀ ਚੰਗੇ ਦੀ, ਉਹ ਜ਼ਰੂਰ ਖਰੀਦਦੇ ਨੇ, ਕਿਉਂਕਿ ਅੱਗੇ ਵੀ ਜਿਹੜੇ ਪਸ਼ੂ ਪਾਲਕ ਵੀਰ ਨੇ ਉਹ ਲੈ ਕੇ ਜਾਣ, ਉਹਨਾਂ ਨੂੰ ਵੀ ਬੈਨੀਫਿਟ ਹੋਣਾ ਚਾਹੀਦਾ। ਦੋਸਤੋ ਅੱਜ ਕੱਲ੍ਹ ਜਿਹੜਾ ਪਸ਼ੂ ਵਪਾਰ ਦਾ ਜਿਹੜਾ ਧੰਦਾ ਹੈ ਉਹ ਇਕੱਲਾ ਆਪੋ ਆਪਣਾ ਜਿਹੜਾ ਮੁਨਾਫਾ ਵੇਖ ਕੇ ਆਪਾਂ ਨਾ ਕਰੀਏ। ਅਤੇ ਉਹ ਮੇਰੀ ਵੀ ਤੁਹਾਨੂੰ ਸੁਜੈਕਸ਼ਨ ਹੈਗੀ, ਰਾਏ ਹੈਗੀ ਆ ਵੀ ਜਦੋਂ ਦੋਸਤੋ ਪਸ਼ੂ ਪਾਲਕਾਂ ਤੱਕ ਵੀ ਚੀਜ਼ ਪਹੁੰਚੇ ਅਤੇ ਉਹਨਾਂ ਨੂੰ ਵੀ ਮੁਨਾਫਾ ਹੋਣਾ ਚਾਹੀਦਾ। ਅੱਗੇ ਡੇਅਰੀ ਲਈ ਚਾਹੇ ਵਰਤੋਂ ਕਰੇ, ਚਾਹੇ ਘਰੇ ਪੀਣ ਲਈ ਦੁੱਧ ਲਈ ਵਰਤੋਂ ਕਰੇ। ਅਤੇ ਮੇਰਾ ਵੀਰ ਵੀ ਜਿਹੜੇ ਮੇਰੇ ਵਪਾਰੀ ਵੀਰ ਨੇ ਉਹ ਵੀ ਜ਼ਰੂਰ ਗੱਲਾਂ ਵੱਲ ਧਿਆਨ ਦੇਣ ਵੀ ਥੋੜ੍ਹਾ ਜਿਹਾ ਆਪਣੇ ਮੁਨਾਫੇ ਤੋਂ ਆਪਾਂ ਹਟ ਕੇ ਵੀ ਪਸ਼ੂ ਤਾਂ ਆਪਾਂ ਸੇਲ ਕਰਨੇ ਕਰਨੇ ਹੁੰਦੇ ਆ ਅਤੇ ਉਹਦੇ ਨਾਲ ਆਪਾਂ ਇੱਕ ਚੰਗੀ ਕੁਆਲਿਟੀ ਵੀ ਅੱਗੇ ਦਈਏ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਹਾਂਜੀ ਬਹੁਤ ਬਹੁਤ ਧੰਨਵਾਦ। ਇੱਕ ਆਪਣਾ ਵੀਰ ਜੀ ਜਿਹੜੇ ਕੰਟੈਕਟ ਨੰਬਰ ਨੇ ਉਹ ਵੀ ਆਪਣੇ ਬੋਲ ਕੇ ਵੀਰਾਂ ਨੂੰ ਦੱਸ ਹੀ ਦਈਏ ਜੀ।
ਕੰਟੈਕਟ ਨੰਬਰ ਆ ਜੀ ਆਪਣਾ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ double nine zero six three eight two zero two five.
ਹਾਂਜੀ, ਠੀਕ ਹੈ ਵੀਰ ਜੀ। ਇਸੇ 'ਤੇ ਵੀਰ ਜੀ WhatsApp ਵੀ ਚੱਲਦਾ ਨਾ ਆਪਣਾ?
ਬਿਲਕੁਲ ਜੀ।
ਠੀਕ ਆ। ਸੋ ਕਿਸਾਨ ਵੀਰੋ, ਇਹ ਸਨ ਵੀਰ ਹੋਣਾ ਦੇ ਜਿਹੜੇ ਕੰਟੈਕਟ ਨੰਬਰ, ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਦੋ ਵਹਿੜਾਂ ਤੁਹਾਨੂੰ ਦੋਸਤੋ ਅੱਜ ਦਿਖਾਈਆਂ ਨੇ, ਦੋਨਾਂ ਵਹਿੜਾਂ ਦੇ ਵਿੱਚੋਂ ਜਿਹੜਾ ਜਿਹੜੇ ਭਾਅ ਦੀ, ਜਿੱਦਾਂ ਦੀ ਦੋਸਤੋ ਕੈਟਾਗਰੀ ਦੀ, ਜਿੱਦਾਂ ਦੀ ਬਰੀਡ ਦੀ ਤੁਹਾਨੂੰ ਜਿਹੜੀ ਵਹਿੜ ਪਸੰਦ ਆਉਂਦੀ ਆ, ਤੁਸੀਂ ਵੀਰ ਹੋਣਾ ਦੇ ਨਾਲ ਬਾਤਚੀਤ ਕਰਕੇ ਖਰੀਦ ਸਕਦੇ ਹੋ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।